ਜੀਵ ਕੁੰਭੀ ਨਰਕ ਦੇ ਵਿੱਚ, ਦੁਨੀਆ ਦਾ ਨਹੀਂ ਪਤਾ, ਉਸ ਰੱਬ ਦੀ ਜੋਤ ਨਾਲ ਜੁੜਿਆ ਤੇ ਜੁੜਿਆ ਰੱਬ ਦੇ ਨਾਲ ਗੱਲਾਂ ਕਰਦਾ ਹੈ। ਇਹ ਪਰਮਾਤਮਾ, ਇਹ ਪਰਮੇਸ਼ਵਰ, ਇਹ ਅਕਾਲ ਪੁਰਖ ਵਾਹਿਗੁਰੂ, ਤੂੰ ਕਿੱਥੇ ਹੈ? ਅਕਾਲ ਪੁਰਖ ਵਾਹਿਗੁਰੂ ਕਹਿੰਦਾ, ਭਾਈ ਮੈਂ ਤੇਰੇ ਕੋਲ ਆਂ, ਦੱਸ ਕੀ ਚਾਹੀਦਾ ਹੈ? ਮਹਾਰਾਜ, ਐਡੇ ਮੇਰੇ ਤੋਂ ਕਿਹੜਾ ਪਾਪ ਹੋ ਗਿਆ ਕਿ ਮੈਨੂੰ ਕੁੰਭੀ ਨਰਕ ਮਿਲ ਗਈ ਹੈ? ਮੈਂ ਪੁੱਠਾ ਲਮਕਿਆ ਮਾਂ ਦੇ ਗਰਭ ਦੇ ਵਿੱਚ, ਅੱਗ ਦੇ ਭਿਆਨਕ ਅੱਗ ਦੇ ਵਿੱਚ, ਭਿਆਨਕ ਅੱਗ ਦੇ ਵਿੱਚ ਮੈਂ ਬੈਠਾ। ਮਹਾਰਾਜ, ਮੈਨੂੰ ਵੀ ਬਾਹਰ ਕੱਢ, ਮੇਰਾ ਜੀਵਨ ਵੀ ਸੋਹਣਾ ਬਣ ਜਾਏ। ਸਤਿਗੁਰ ਪਾਤਸ਼ਾਹ ਨੇ ਫਿਰ ਬਚਨ ਕਰਦਾ ਹੈ ਬੰਦੇ ਦੇ ਨਾਲ, ਉਸ ਵਕਤ ਮਨੁੱਖ ਦੇ ਨਾਲ ਬਚਨ ਹੁੰਦਾ ਹੈ। ਕਹਿੰਦੇ ਜੀ, ਬਾਹਰ ਜਾ ਕੇ ਤੂੰ ਕੀ ਕਰੇਗਾ? ਤੂੰ ਝੂਠ ਬੋਲੇਗਾ, ਪਾਪ ਕਮਾਏਗਾ, ਠੱਗੀਆਂ ਮਾਰੇਗਾ, ਤੂੰ ਬੰਦਗੀ ਨਹੀਂ ਕਰਨੀ, ਤੈਨੂੰ ਕੁੰਭੀ ਨਰਕ ਹੀ ਚੰਗੀ ਹੈ। ਕਹਿੰਦਾ ਮਹਾਰਾਜ ਨਾ, ਐਡਾ ਜ਼ੁਲਮ ਨਾ ਮੇਰੇ ਨਾਲ ਕਰੋ। ਮਹਾਰਾਜ, ਐਡਾ ਜ਼ੁਲਮ ਨਾ ਕਰੋ ਮਹਾਰਾਜ ਮੇਰੇ ਨਾਲ, ਮੈਨੂੰ ਇਸ ਕੁੰਭੀ ਨਰਕ ਤੋਂ ਬਾਹਰ ਕੱਢ ਦਿਓ। ਸੱਚੇ ਪਾਤਸ਼ਾਹ, ਮੈਂ ਤੇਰਾ ਸਿਮਰਨ ਕਰਾਂਗਾ, ਮੈਂ ਤੇਰੀ ਬੰਦਗੀ ਕਰਾਂਗਾ, ਮੈਂ ਗਰੀਬ ਜੀਵ ਦਾ ਭਲਾ ਕਰਾਂਗਾ। ਮਹਾਰਾਜ, ਮੈਂ ਪਿਆਸੇ ਨੂੰ ਜਲ ਛਕਾਵਾਂਗਾ, ਭੁੱਖੇ ਨੂੰ ਲੰਗਰ ਛਕਾਵਾਂਗਾ, ਕਿਸੇ ਦੇ ਦੁੱਖ ਦੇ ਵਿੱਚ ਸ਼ਾਮਲ ਹੋਵਾਂਗਾ, ਮਹਾਰਾਜ ਭਲਾ ਕਰਾਂਗਾ, ਤੇਰੇ ਸਿਮਰਨ ਦੇ ਨਾਲ ਜੁੜਾਂਗਾ। ਮੇਰੀ ਬੇਨਤੀ ਨੂੰ ਕਬੂਲ ਕਰ, ਮੇਰੀ ਅਰਦਾਸ ਪ੍ਰਵਾਨ ਕਰ, ਮੈਨੂੰ ਇਸ ਕੁੰਭੀ ਨਰਕ ਤੋਂ ਆਜ਼ਾਦ ਕਰ ਦੇ, ਛੁਟਕਾਰਾ ਕਰਾ ਦੇ। ਇਸ ਅਸਲ ਸਾਰਿਆਂ ਦੀ ਗੱਲਾਂ ਕਰਨਾ ਮੈਂ। ਫਿਰ ਬੰਦਾ ਉਸ ਵਕਤ ਸਤਿਗੁਰਾਂ ਦੇ ਨਾਲ ਵਾਅਦੇ ਕਰਕੇ ਦੁਨੀਆ ਦੇ ਵਿੱਚ ਪੈਦਾ ਹੋ ਜਾਂਦਾ ਹੈ। ਉਹ ਦੁਨੀਆ ਕਿਹੜੀ ਹੈ? ਬਾਬਾ ਜੀ ਕਹਿੰਦੇ ਨੇ, ਉਹ ਦੁਨੀਆ ਕਿਹੜੀ ਹੈ? ਕਿਸੇ ਕਵੀ ਨੇ ਬੜਾ ਸੋਹਣਾ ਲਿਖਿਆ ਹੈ, ਮਾਫ ਕਰਨਾ, ਮੈਂ ਬਾਣੀ ਤੋਂ ਥੋੜਾ ਜਿਹਾ ਪਿੱਛੇ ਪਿੱਛੇ ਹਟ ਕੇ ਕਵੀ ਦੀ ਵਿਚਾਰ ਕਰਕੇ ਤੁਹਾਨੂੰ ਦੱਸਣ ਲੱਗਾ। ਕਿਸੇ ਕਵੀ ਨੇ ਇੱਕ ਬੜੀ ਸੋਹਣੀ ਗੱਲ ਲਿਖੀ ਹੈ। ਕਵੀ ਕਹਿੰਦਾ ਹੈ, ਨਾ ਕਰ ਮੋਹ ਤੈਂ ਬਦਲ ਕੇ ਸੂਟ ਪਾਉਣੇ, ਕਫਨ ਇੱਕ ਮਿਲਣਾ ਐਤਵਾਰ ਬੰਦੇ। ਨਾ ਕਰ ਮੋਹ ਤੂੰ ਮੋਟਰਾਂ ਬੱਗੀਆਂ ਦੇ, ਸਾਰਾ ਕੁਝ ਇੱਥੇ ਰਹਿ ਜਾਣਾ ਇੱਕ ਦਿਨ ਬੰਦੇ। ਨਾ ਕਰ ਮੋਹ ਪਿਆਰ ਬੱਚਿਆਂ ਦਾ, ਕਿਸੇ ਨੇ ਸਾਥ ਨਹੀਂ ਨਿਭਾਉਣਾ ਐਤਵਾਰ ਬੰਦੇ। ਜਦੋਂ ਮੌਤ ਕਾਲ ਦਾ ਆ ਜਾਣਾ, ਸੂਈ ਬਾਰਾਂ ਦੀ ਬਾਰਾਂ ਤੇ ਖੜ ਜਾਣੀ ਐਤਵਾਰ ਬੰਦੇ। ਬਾਬਾ ਜੀ ਕਹਿੰਦੇ ਨੇ, ਦੁਨੀਆ ਤੇ ਆਇਆ।